ਕਰਮ ਧਰਮ ਪਾਖੰਡ ਜੋ ਦੀਸੈ ਤਿਨ ਜਮ ਜਗਾਤੀ ਲੂਟੈ। ਜਿਹੜੇ ਅਸੀਂ ਕਰਮ ਕਰਦੇ ਹਾਂ ਛੋਟੇ ਛੋਟੇ, ਉਹਨਾਂ ਤੋਂ ਜਮ ਲੁੱਟ ਲੈਂਦੇ ਨੇ। ਇੱਥੋਂ ਜਾਣਾ ਹੈ ਜਿਸ ਵਕਤ, ਤਾਂ ਜਿਵੇਂ ਟੋਲ ਟੈਕਸ ਹੁੰਦੇ ਨੇ, ਇਹ ਜਮਾਂ ਦੀਆਂ ਇੱਕੀ ਪੁਰੀਆਂ ਹੁੰਦੀਆਂ ਨੇ। ਉੱਥੇ ਮਹਾਰਾਜ ਕਹਿੰਦੇ ਵੀ ਜੇ ਪੈਂਡੇ ਮਹਾਂ ਅੰਧ ਗਵਾਰਾ, ਹਨੇਰੇ ਵਾਲੇ ਰਸਤੇ 'ਚ ਪੈ ਗਏ, ਉੱਥੋਂ ਘੜੀਸੀ ਜਾਂਦੇ ਨੇ। ਇੱਕ ਪ੍ਰੇਤ ਨਾਲ ਮੇਰੀ ਗੱਲ ਹੋਈ, ਉਹਦਾ ਨਾਂ ਬੜਾ ਮਹਾਰਾਜ ਦੇ ਆਧਾਰ ਕਰਿਆ ਸੀ, ਸੁਲੇਮਾਨ ਆ ਉਹਦਾ ਨਾਂ। ਉਹ ਮੈਨੂੰ ਕਹਿਣ ਲੱਗਿਆ ਵੀ ਮੈਨੂੰ ਤੁਸੀਂ ਮਹਾਰਾਜ ਨਾਲ ਮਿਲਾ ਦੋਗੇ? ਉਹ ਇੱਕ ਮੋਹਨ ਸਿੰਘ ਸੀ, ਉਹਦੇ 'ਚ ਬੋਲ ਹਿੱਲੀ ਜਾਂਦਾ ਸੀ ਐ। ਮੈਂ ਕਿਹਾ ਤੂੰ ਮੇਰੇ ਨਾਲ ਗੱਲ ਕਰ, ਮੈਂ ਮਿਲਾ ਦੂੰ। ਕਹਿੰਦਾ ਹਾਂ, ਮੈਂ ਤੁਹਾਡੇ ਨਾਲ ਗੱਲ ਕਰਨ ਨੂੰ ਤਿਆਰ ਹਾਂ। ਮੈਂ ਕਿਹਾ ਤੂੰ ਦੱਸ ਆਪਣੀ ਵਿਥਿਆ, ਤੂੰ ਕੌਣ ਹੈ? ਕਹਿਣ ਲੱਗਿਆ ਮੈਂ ਪ੍ਰੇਤ ਹਾਂ, ਹਸਨਪੁਰ ਤਹਿਸੀਲ ਦੇ ਕੋਲ ਇੱਕ ਪਿੰਡ ਹੈ, ਉੱਥੇ ਮੇਰੀ ਮੇਰਾ ਬਣੀ ਹੋਈ ਹੈ ਕਬਰ, ਮੈਂ ਉੱਥੇ ਰਹਿੰਦਾ ਤੇ ਮੇਰਾ ਨਾਂ ਸੁਲੇਮਾਨ ਸੀ। ਮੈਂ ਕਿਹਾ ਇਹਨੂੰ ਤਾਂ ਕਿਉਂ ਫੜ ਲਿਆ ਮੁੰਡੇ ਨੂੰ? ਕਹਿੰਦਾ ਇਹ ਵੀ ਤੁਹਾਨੂੰ ਮੈਂ ਗੱਲ ਦੱਸ ਦਿੰਦਾ। ਕਹਿੰਦਾ ਮੇਰੀ ਉਮਰ ਹਜ਼ਾਰ ਸਾਲ ਦੀ ਹੋ ਗਈ। ਜਦ ਬਾਬੇ ਫਰੀਦ ਹੋਣੀ ਆਏ ਆ, ਜਦ ਜਦੇ ਮੈਂ ਆਇਆ ਸੀ ਨਾਲੇ, ਪਰ ਮੈਂ ਨਾ ਕਾਲਾ ਇਲਮ ਜਾਣਦਾ ਸੀ, ਕਾਲੇ ਇਲਮ ਨਾਲ ਆਪਣਾ ਲੋਕਾਂ ਨੂੰ ਬਸ ਕਰਦਾ ਸੀ। ਕਹਿਣ ਲੱਗੇ ਇਹ ਵੀ ਸਾਧ ਸੀਗਾ, ਇਹ ਮੇਰੇ ਨਾਲ ਮੁਕਾਬਲਾ ਕਰਦਾ ਸੀ ਤੇ ਇਹਨੇ ਮੇਰੀ ਲੜਕੀ ਸੀ ਉਹ ਕਿਡਨੈਪ ਕਰ ਲਈ। ਮੈਂ ਇਹ ਤੋਂ ਬਦਲਾ ਲੈਣ ਵਾਸਤੇ ਹਜ਼ਾਰ ਸਾਲ ਇੰਤਜ਼ਾਰ ਕਰਿਆ। ਇਹ ਮੈਨੂੰ ਅਜ਼ਰਾਈਲ ਫਰਿਸ਼ਤੇ ਨੇ ਕਿਹਾ ਸੀ ਵੀ ਤੂੰ ਨਾ ਜਦ ਨੌ ਸੌ ਚੁਰਾਨਵੇਂ ਸਾਲ ਲੰਘ ਜਾਣਗੇ ਫੇਰ ਬਦਲਾ ਲਵੇਂਗਾ ਇਹ ਤੋਂ। ਕਹਿੰਦਾ ਇਹ ਸਿੱਖ ਬਣਿਆ ਹੋਇਆ, ਇਹ ਤੁਰੇ ਟਰੱਕ ਦੇ ਟਰੱਕ ਦਾ ਡਰਾਈਵਰ ਸੀ, ਤੁਰੇ ਜਾਂਦੇ ਨੇ, ਉੱਥੋਂ ਉਤਰੇ, ਕਹਿੰਦਾ ਸਾ ਅਸੀਂ ਬੈਠੇ ਸੀਗੇ, ਸਾਡੇ ਉੱਤੇ ਪਿਸ਼ਾਬ ਕਰਤਾ। ਮੈਂ ਕਿਹਾ ਤੁਸੀਂ ਕਿੱਥੇ ਬੈਠੇ ਸੀ? ਕਹਿੰਦਾ ਅਸੀਂ ਆਪਣੇ ਥਾਂ ਤੇ ਬੈਠੇ ਸੀ। ਮੈਂ ਕਿਹਾ ਇਹਨੂੰ ਤਾਂ ਪਤਾ ਹੀ ਨਹੀਂ ਸੀ। ਕਹਿੰਦਾ ਪਤਾ ਹੋਵੇ ਨਾ ਹੋਵੇ, ਪਰ ਜਦ ਮੈਂ ਦੇਖਿਆ, ਮੈਂ ਕਿਹਾ ਇਹ ਤਾਂ ਉਹੀ ਆ ਗਿਆ ਜਿਹੜਾ ਸਾਧ ਸੀਗਾ ਤੇ ਮੋਹਨ ਸਿੰਘ ਨਾਂ ਧਰਿਆ ਹੋਇਆ ਉਹਨੇ ਨੇ। ਕਹਿੰਦਾ ਮੈਂ ਫੜ ਲਿਆ ਇਹ।
ਜੱਦਾ ਹੀ ਕਹਿੰਦਾ ਮੈਂ ਇਹਨੂੰ ਬਹੁਤ ਦੁਖੀ ਕਰਤਾ, ਇਹ ਬੜੇ ਸੰਤਾਂ ਕੋਲ ਗਿਆ ਤੇ ਮੈਂ ਕਿਸੇ ਸੰਤ ਦੇ ਕਹੇ ਤੇ ਨਿਕਲਿਆ ਨਹੀਂ। ਮੈਂ ਕਿਹਾ ਤੂੰ ਫਿਰ ਹੁਣ ਮਹਾਰਾਜ ਕੋਲ ਕਿਉਂ ਆਇਆ? ਕਹਿੰਦਾ ਮੇਰਾ ਆਧਾਰ ਇਹ ਇਹਨਾਂ ਨੇ ਕਰਨਾ, ਮੈਨੂੰ ਇਜ਼ਰਾਈਲ ਫਰਿਸ਼ਤੇ ਨੇ ਕਿਹਾ ਸੀ, ਮੈਂ ਗਿਆ ਸੀ, ਮੈਂ ਕਿਹਾ ਵੀ ਮਹਾਰਾਜ ਮੇਰਾ ਆਧਾਰ ਕਦ ਹੋਏਗਾ, ਕੌਣ ਕਰੇਗਾ? ਉਹ ਕਹਿੰਦਾ ਤੇਰਾ ਆਧਾਰ ਕਰਨ ਵਾਲਾ ਪੀਰ ਰਾੜੇ ਵਾਲਾ ਸੰਤ ਹੈ, ਉਹ ਤੇਰਾ ਆਧਾਰ ਕਰੇਗਾ ਤੇ ਉਹਦੇ ਕੋਲ ਜਾ ਤੂੰ ਇਹਨੂੰ ਲੈ ਕੇ। ਕਹਿੰਦਾ ਇਹ ਮੈਨੂੰ ਲੈ ਕੇ ਫਲਾਣੇ ਸੰਤ ਕੋ, ਧਮਕੇ ਕੋ, ਸੰਤ ਦਰਬਾਰਾ ਸਿੰਘ, ਦਰਬਾਰਾ ਸਿੰਘ ਕੋ, ਦਰਬਾਰੀ ਲਾਲ ਕੋ। ਕਹਿੰਦਾ ਮੈਨੂੰ ਕਹਿੰਦੇ ਸੜਕਾਂ ਬਣਾ। ਕਹਿੰਦਾ ਮੈਂ ਕਿਹਾ ਵੀ ਮੈਂ ਕਿੱਥੋਂ ਬਣਾ ਦਾਂ, ਕਲੇਰੀ ਲੈ ਕੇ ਹੋਰ ਪਾਸੇ ਲੈ ਕੇ। ਤੇ ਕਹਿੰਦਾ ਮੁਸਲਮਾਨਾਂ ਦੇ ਦਰਗਾਹ ਤੇ ਲਿਜਾਣ ਲੱਗ ਗਏ, ਉਹ ਮੈਨੂੰ ਸਰੋਪੇ ਦੇਣ ਲੱਗ ਗਏ, ਮੈਂ ਨਮਾਜ਼ਾਂ ਪੜ੍ਹਨ ਜਾਣਦਾ, ਸਭ ਕੁਝ ਜਾਣਦਾ। ਕਹਿੰਦਾ ਹੁਣ ਇੱਥੇ ਆ ਗਿਆ ਮੈਂ ਅਸਲੀ ਥਾਂ ਤੇ, ਮਹਾਰਾਜ ਨਹੀਂ ਦਿੰਦੇ ਟਾਈਮ। ਮੈਂ ਤੂੰ ਸੰਗਤ 'ਚ ਚਲਿਆ ਜਾ, ਜਿਵੇਂ ਅਸੀਂ ਜਾਂਦੇ। ਕਹਿੰਦਾ ਮੈਂ ਜਾ ਹੀ ਨਹੀਂ ਸਕਦਾ, ਉਹਨਾਂ ਦਾ ਸੌ ਗਜ ਦੇ ਉੱਤੇ ਇੰਨਾ ਤੇਜ਼ ਹੈ, ਮੈਂ ਜਲਦਾ ਉੱਥੇ, ਮੈਂ ਅੰਦਰ ਉਹ ਹੱਦ ਨੂੰ ਨਹੀਂ ਪਾਰ ਕਰ ਸਕਦਾ। ਮੈਂ ਕਿਹਾ ਚੰਗਾ ਮੈਂ ਕੋਸ਼ਿਸ਼ ਕਰੂੰਗਾ, ਹੋ ਸਕਦਾ ਤੇਰਾ ਉਧਾਰ ਹੋ ਜਾਵੇ। ਮੈਂ ਮਹਾਰਾਜ ਜੀ ਨੂੰ ਮਿਲਿਆ, ਮੈਂ ਕਿਹਾ ਮਹਾਰਾਜ ਇਸ ਤਰ੍ਹਾਂ ਇੱਕ ਪੀਰ ਹੈ, ਪੜ੍ਹਿਆ ਲਿਖਿਆ, ਨਮਾਜ਼ਾਂ ਪੜ੍ਹ ਕੇ ਮੈਨੂੰ ਸ-, ਸ-, ਦਿਖਾਈਆਂ ਉਹਨੇ, ਹੋਰ ਅਰਥ ਬੜੇ ਸੋਹਣੇ ਕਰਦਾ ਕੁਰਾਨ ਸ਼ਰੀਫ ਦੇ, ਵੀ ਉਹਨੂੰ ਆਗਿਆ ਮੰਗਦਾ ਮਹਾਰਾਜ ਕਿ ਨੋ ਕੋਈ ਪ੍ਰੇਤਾਂ ਨੂੰ ਅਸੀਂ ਆਗਿਆ ਨਹੀਂ ਦੇਣੀ। ਜਵਾਬ ਮਿਲ ਗਿਆ, ਮੈਂ ਬੈਠਾ ਰਿਹਾ। ਕਹਿੰਦੇ ਕੀ ਗੱਲ ਹੈ? ਮੈਂ ਕਿਹਾ ਮਹਾਰਾਜ ਦੇਖੋ ਇਹ ਭੁ-, ਭੁੱਲ ਗਿਆ, ਪ੍ਰੇਤ ਬਣ ਗਿਆ, ਇਹ ਹੁਣ ਇਹ ਵੀ ਕਹਿੰਦਾ ਵੀ ਮੇਰਾ ਆਧਾਰ ਇੱਥੋਂ ਹੀ ਹੋਣਾ ਹੈ, ਤੁਸੀਂ ਜੇ ਨਾ ਕਰਿਆ ਫੇਰ ਪਤਾ ਨਹੀਂ ਕਿੰਨੀ ਦੇਰ ਇਹ ਰੂਹ ਭਟਕਦੀ ਰਹੇ, ਤੁਸੀਂ ਕਿਰਪਾ ਕਰ ਦਿਓ। ਮਹਾਰਾਜ ਕਹਿੰਦੇ ਸਵੇਰੇ ਲਿਆਈ। ਉਹ ਜਦ ਸਵੇਰੇ ਲਿਆਂਦਾ ਮਹਾਰਾਜ ਦੇ ਚਰਨਾਂ ਤੇ, ਉਹ ਰੋਈ ਜਾਵੇ, ਮਹਾਰਾਜ ਉੱਠ ਕੇ ਤੁਰ ਗਏ। ਤੀਸਰਾ ਦਿਨ ਹੋ ਗਿਆ। ਤੀਸਰੇ ਦਿਨ ਉਹ ਅਸੀਂ ਕਿਹਾ ਤੂੰ ਰੋ ਨਾ, ਤੂੰ ਗੱਲ ਕਰ ਮਹਾਂਪੁਰਸ਼ਾਂ ਦੇ ਕੋਲ ਆ ਕੇ। ਉਹਨੇ ਗੱਲ ਕਰੀ, ਆਪਣੀ ਵਿਥਿਆ ਦੱਸੀ ਸਾਰੀ ਜਿਹੜੀ ਮੈਂ ਤੁਹਾਨੂੰ ਦੱਸੀ ਆ ਵੀ ਮਹਾਰਾਜ ਮੇ-, ਮੈਨੂੰ ਨਿਜਾਤ ਬਖਸ਼ੋ। ਮਹਾਰਾਜ ਕਹਿੰਦੇ ਤੈਨੂੰ ਮਨੁੱਖ ਦੀ ਜਾਤ ਵਿੱਚ ਭੇਜ ਦਿੰਦੇ ਆ, ਆਦਮ ਜਾਤ 'ਚ, ਤੂੰ ਭਜਨ ਕਰੀ ਤੇ ਫੇਰ ਤੇਰਾ ਆਧਾਰ ਹੋ ਜੂ। ਉਹ ਬੜਾ ਖੁਸ਼ ਹੋ ਗਿਆ। ਤੇ ਉਹ ਉੱਥੇ ਸਰਦਾਰ ਮੋਹਨ ਸਿੰਘ ਕੋਕੇ ਕੋਲੇ ਵਾਲਿਆਂ ਦੇ ਚਰਨਜੀਤ ਸਿੰਘ ਲੜਕੇ ਦੇ ਲੜਕਾ ਨਹੀਂ ਸੀ। ਕਹਿੰਦੇ ਚੱਲ ਤੈਨੂੰ ਉਹਦਾ ਲੜਕਾ ਬਣਾ ਦਿੰਦੇ ਆ।
ਥੋੜ੍ਹੀ ਦੇਰ ਕਹਿੰਦਾ ਮਹਾਰਾਜ ਮੈਂ ਦੇਖ ਆਵਾਂ, ਦੇਖ ਕੇ ਆ ਗਿਆ। ਕਹਿੰਦਾ ਮਹਾਰਾਜ ਉੱਥੇ ਕਾਰਾਂ ਦੀਆਂ ਲਾਈਨਾਂ ਲੱਗੀਆਂ ਪਈਆਂ, ਮੈਂ ਤਾਂ ਭਜਨ ਬੰਦਗੀ ਨਹੀਂ ਕਰ ਸਕਦਾ। ਇੰਨੇ ਨੂੰ ਉਹ ਗੁਰਦੇਵ ਸਿੰਘ ਸੀਗਾ, ਗਹਿਗੱਟ ਕਹਿੰਦੇ ਹੁੰਦੇ ਉਹਨੂੰ, ਉਹ ਐ ਕੰਧ ਉਹਲੇ ਆਏ ਦੇਖਣ ਲੱਗ ਗਿਆ। ਮਹਾਰਾਜ ਨੇ ਦੇਖ ਲਿਆ। ਮਹਾਰਾਜ ਕਹਿੰਦੇ ਉਰੇ ਆ। ਕਹਿੰਦੇ ਤੂੰ ਬਾਰਾਂ ਪੰਦਰਾਂ ਸਾਲ ਦਾ ਤੁਰਿਆ ਫਿਰਦਾ ਹੈ ਪੁੱਤਰ ਦੀ ਵਾਸਨਾ ਲਈ, ਤੇਰੇ ਘਰ ਇਹਨੂੰ ਭੇਜ ਦਿੰਦੇ ਹਾਂ। ਕਹਿੰਦਾ ਮਹਾਰਾਜ ਭੇਜ ਦਿਓ। ਲੈ ਵੀ ਕਹਿੰਦੇ ਇਹਦਾ ਪੁੱਤਰ ਹੋ ਕੇ ਤੂੰ ਜੰਮਾ। ਹੁਣ ਸੰਤਾਂ ਦਾ ਕਿਹਾ ਹੋਇਆ ਦਰਗਾਹ ਮੋੜ ਨਹੀਂ ਸਕਦੀ। ਜਾ ਕਾ ਕਿਹਾ ਦਰਗਾਹ ਚਲੈ, ਸੋ ਕਿਸ ਕੋ ਨਜ਼ਰ ਨਾ ਆਵੇ ਤਲੈ। ਰਾਜਾ ਜਨਕ ਸੰਤ ਸੀ, ਉਹ ਧਰਮਰਾਜ ਦੇ ਚਲੇ ਗਿਆ। ਉਹਨੇ ਕਿਹਾ ਸਾਰਿਆਂ ਨੂੰ ਛੱਡ ਦੇ। ਉਹ ਕਹਿੰਦਾ ਮਹਾਰਾਜ ਮੇਰੇ ਤਾਂ ਅਖਤਿਆਰ ਵਿੱਚ ਨਹੀਂ ਹੈ, ਤੁਸੀਂ ਇਹਨਾਂ ਦੇ ਪਾਪਾਂ ਦੇ ਬਦਲੇ ਪੁੰਨ ਦੇ ਦਿਓ। ਉਹ ਕਹਿੰਦੇ ਲੈ ਕਿੰਨੇ ਪਾਪ ਨੇ, ਇਹਨਾਂ ਨੂੰ ਜਿਵੇਂ ਕੰਪਿਊਟਰਾਈਜ਼ ਕਰਕੇ ਰੱਖਦੇ ਤੱਕੜ 'ਚ। ਉਹਨੇ ਇੱਕ ਘੜੀ ਬੈਠ ਕੇ ਨਾ ਚੌਵੀ ਮਿੰਟ ਸੁਰਤ ਖਿੱਚ ਕੇ ਪਰਮੇਸ਼ਰ ਦਾ ਨਾਮ ਜਪਿਆ। ਉਹ ਤੱਪੜ ਉੱਪਰ ਜਾ ਲੱਗਿਆ, ਉਹ ਸਾਰੇ ਹੀ ਛੁੱਟ ਗਏ, ਨਰਕੋਂ ਛੁੱਟੇ ਜੀ ਜੰਤ, ਕੱਟੀ ਗਲੋਂ ਸਿਲਕ ਜਮ ਫਾਸੀ, ਮੁਕਤ ਜੁਗਤ ਨਾਮੇ ਕੀ ਰਾਸੀ। ਉਹ ਸੰਤਾਂ ਦਾ ਕਿਹਾ ਨਹੀਂ ਮੋੜ ਸਕਦੇ। ਹੁਣ ਉਹਦੇ ਤਾਂ ਔਲਾਦ ਨਹੀਂ ਸੀ ਹੋਣੀ, ਉਹਦੀ ਵਾਈਫ ਦਾ ਆਪਰੇਸ਼ਨ ਹੋ ਗਿਆ ਸੀ ਤੇ ਉਹ ਉਹਨੇ ਦੱਸਿਆ ਨਾ ਮਹਾਰਾਜ ਜੀ ਨੂੰ। ਸਿੰਘ ਜਿਹੜੇ ਬੈਠੇ ਸੀ ਸਾਰੇ ਡਰ ਗਏ, ਅਸੀਂ ਵੀ ਡਰ ਗਏ। ਮੈਂ ਕਿਹਾ ਪਰ ਮੈਨੂੰ ਡਰ ਨਾ ਲੱਗਿਆ। ਮੈਂ ਕਿਹਾ ਇਹਨਾਂ ਦਾ ਬਚਨ ਤਾਂ ਅਮੋਘ ਬਾਣੀ ਹੈ, ਧਰਮਰਾਜ ਦੀ ਕੀ ਤਾਕਤ ਹੈ ਵੀ ਮੋੜ ਦੇਵੇ, ਜਾਂ ਕਿਸੇ ਹੋਰ ਦੇਵਤੇ ਦੀ ਕੀ ਤਾਕਤ ਹੈ, ਵੀ ਬਾਦਸ਼ਾਹ ਦੇ ਪੁੱਤਰ ਆਏਗਾ। ਉਹ ਮਹਾਰਾਜ ਜੀ ਨੇ ਕਹਿਤਾ, ਰਾਤ ਨੂੰ ਮੇਰੇ ਕੋਲੇ ਪੈ ਗਿਆ ਉਹ ਆ ਕੇ, ਰਾਤ ਨੂੰ ਉੱਠੀ ਜਾਵੇ ਬੜਵਾ। ਮੈਂ ਕੀ ਹੋ ਗਿਆ ਗੁਰਦੇਵ ਸਿੰਘ? ਕਹਿੰਦਾ ਥੋੜ੍ਹੀ ਜਿਹੀ ਦੇਰ ਬਾਅਦ ਮੇਰੇ ਉੱਤੇ ਵਜਨ ਪੈ ਜਾਂਦਾ। ਮੈਂ ਕਿਹਾ ਤੈਨੂੰ ਖਿਆਲ ਰਹਿ ਗਿਆ ਵੀ ਮੇਰੇ ਘਰ ਭੂਤ ਨੇ ਜਨਮ ਲੈਣਾ। ਉਹ ਜਦ ਅਸੀਂ ਸਵੇਰੇ ਉੱਠੇ ਤਾਂ ਉਹ ਆ ਗਿਆ ਉਹਦੇ ਮੁੰਡੇ 'ਚ। ਬਾਹ ਕਹਿੰਦਾ ਅੱਬਾ ਜਾਨ, ਅੱਬਾ ਜਾਨ ਨੇ ਦੱਸੇ ਉਹਨੂੰ। ਕਹਿੰਦਾ ਮੈਂ ਆਇਆ ਸੀ ਨਮਸਕਾਰ ਕਰਨ, ਤੂੰ ਤੁਸੀਂ ਕਹਿੰਦਾ ਡਰਦੇ ਹੀ ਰਹੇ ਮੇਰੇ ਤੇ। ਮੈਂ ਕਿਹਾ ਤੂੰ ਤਾਂ ਬੜਾ ਖਰਾਬ ਹੈ, ਵੀ ਸਾਨੂੰ ਸੌਣ ਹੀ ਨਹੀਂ ਦਿੱਤਾ ਰਾਤ ਨੂੰ। ਸੋ ਇਸ ਤਰ੍ਹਾਂ ਦੇ ਨਾਲ ਉਹ ਪ੍ਰੇਤ ਉਹਦੇ ਘਰ ਜਨਮ ਲਿਆ। ਮੈਂ ਉਹਦੇ ਨਾਲ ਜਿਹੜੀ ਗੱਲ ਕਰੀ ਕਰੀ ਆ ਨਾ, ਉਹ ਮੈਂ ਦੱਸਦਾ। ਉਹਨੂੰ ਮੈਂ ਪੁੱਛਣ ਲੱਗ ਗਿਆ ਵੀ ਵੀ ਜਦ ਤੂੰ ਮਰਿਆ ਸੀ ਤੇਰੇ ਨਾਲ ਕਿਵੇਂ ਹੋਇਆ ਸੀ? ਉਹ ਕਹਿੰਦਾ ਵੀ ਜਦ ਮੈਂ ਮਰਿਆ ਨਾ, ਮੈਂ ਸੀਗਾ ਤਾਂ ਪੀਰ ਮੁੱਲਾ, ਪਰ ਮੈਂ ਕਾਲਾ ਇਲਮ ਕਰਦਾ ਰਿਹਾ ਜ਼ਿੰਦਗੀ ਭਰ। ਮੈਨੂੰ ਜਮਦੂਤ ਲੈਣ ਆ ਗਏ, ਬਹੁਤ ਮਾਰਿਆ।
ਕਹਿੰਦਾ ਗਾਹਾਂ ਜਿਸ ਵਕਤ ਗਏ, ਨੇਰ ਗੁਬਾਰ ਆ ਗਿਆ। ਕਹਿੰਦਾ ਮੈਨੂੰ ਦਿਸੇ ਨਾ ਕੁਛ, ਮੈਨੂੰ ਘੜੀਸੀ ਜਾਣ ਜਿਵੇਂ ਡੰਗਰ ਨੂੰ ਘੜੀਸਿਆ ਜਾਂਦਾ, ਸੰਗਲ ਮੇਰੇ ਪਾਏ ਹੋਏ, ਵੱਡਾ ਦੁਨੀ ਹੋਇਆ ਦੁਨੀਦਾਰ, ਗਲ ਸੰਗਲ ਕੱਤ ਚਲਾਇਆ। ਮਹਾਰਾਜ ਕਹਿੰਦੇ ਜੇ ਇੱਥੇ ਬਿਰਤੀ ਰਹਿ ਜਾਵੇ ਨਾ, ਆਦਮੀ ਜਾਂਦਾ ਨਹੀਂ, ਉਹ ਸੰਗਲ ਪਾ ਲੈਂਦੇ ਨੇ ਗਲ 'ਚ। ਕਹਿੰਦਾ ਮੈਨੂੰ ਘੜੀਸ ਘੜੀਸ ਕੇ ਲਈ ਜਾਣ, ਮੈਂ ਰੋਵਾਂ ਚੀਕਾਂ ਮਾਰਾਂ। ਕਹਿੰਦਾ ਬਹੁਤ ਦੇਰ ਬਾਅਦ ਚਾਨਣਾ ਆਇਆ, ਮੈਂ ਉੱਥੇ ਤੁਰਿਆ ਜਾਂਦਾ ਤੇ ਉੱਥੇ ਦਰਖਤ ਉਹ ਤਲਵਾਰਾਂ ਲੜਕਣ ਪੱਤਿਆਂ ਦੀ ਥਾਂ ਤੇ, ਕਹਿੰਦਾ ਮੇਰੇ ਸਿਰ 'ਚ ਲੱਗਣ ਆ ਕੇ ਬਹੁਤ ਮੈਂ ਦੁੱਖ ਪਾਇਆ, ਰੋਣ ਲੱਗ ਗਿਆ ਇੰਨਾ ਕਹਿ ਕੇ। ਬਾਕੀ ਗੱਲ ਸੁਲੇਮਾਨ ਕਹਿੰਦਾ ਮੈਂ ਯਾਦ ਨਹੀਂ ਕਰ ਸਕਦਾ, ਹਜ਼ਾਰ ਸਾਲ ਹੋ ਗਿਆ, ਇੰਨਾ ਮੈਂ ਦੁੱਖ ਪਾਇਆ, ਸੋ ਮੈਨੂੰ ਕਹਿੰਦਾ ਕੋਈ ਰਿਹਾ ਨਾ। ਸੋ ਮੈਂ ਗੱਲ ਤਾਂ ਦੱਸੀ ਆ, ਹੱਡ ਬੀਤੀ ਹੈ, ਸੁਣੀਆਂ ਸੁਣਾਈਆਂ ਲਿਖੀਆਂ ਤਾਂ ਗੱਲਾਂ ਬੇਅੰਤ ਨੇ, ਮਸ਼ਹੂਰ ਹੈ ਉਹ ਸੁਲੇਮਾਨ ਦੀ ਜਿਹੜੀ ਗੱਲ ਹੈ। ਤੇ ਉਹ ਸਾਡਾ ਅਸੀਂ ਕਲਯੁਗ ਦੇ ਵਿੱਚ ਜਦ ਲੰਘ ਰਹੇ ਹਾਂ, ਸਾਡਾ ਵਾਹ ਪੈਣਾ ਹੈ ਸੰਸਾਰ ਛੱਡਣ ਤੋਂ ਬਾਅਦ। ਮਹਾਰਾਜ ਕਹਿੰਦੇ ਜਿਹੜਾ ਵਾਹ ਪੈਣਾ ਨਾ, ਜੈ ਮਾਤ ਪਿਤਾ ਸੁਤ ਮੀਤ ਨਾ ਭਾਈ, ਜਿੱਥੇ ਨਾ ਮਾਂ ਨਾ ਪਿਓ ਨਾ ਕੋਈ ਪਹੁੰਚ ਹੀ ਨਹੀਂ ਸਕਦਾ, ਉੱਥੇ ਕੀ ਹੋਏਗਾ? ਕਹਿੰਦਾ ਨਾਮ ਤੇਰੇ ਨਾਲ ਫਿਰ ਨਾਮ ਨੇ ਸਹਾਇਤਾ ਕਰਨੀ। ਜੈ ਪਿੰਡ ਮਹਾ ਅੰਧ ਕੁਵਾਰਾ, ਹਰ ਕਾ ਨਾਮ ਤੈ ਸੰਗ ਗੁਜ਼ਾਰਾ। ਜੈ ਪੰਥ ਤੇਰਾ ਕੋ ਨਾ ਸੁਜਾਨੂ, ਹਰ ਕਾ ਨਾਮ ਤੈ ਨਾਲ ਪਛਾਨੂ। ਜੈ ਮਹਾ ਭਿਆਨ ਤਪਤ ਭਉ ਕਾਉ, ਤੈ ਹਰ ਕੇ ਨਾਮ ਕੀ ਤੂੰ ਉੱਪਰ ਛਾਉ। ਜੈ ਤ੍ਰਿਖਾ ਪੰਥ ਤੁਜੈ ਕਰ ਖੈ, ਤੈ ਨਾਨਕ ਹਰ ਹਰ ਅੰਮ੍ਰਿਤ ਬਰਖੈ। ਉਹ ਨਾਮ ਜਿਹੜਾ ਜਪ ਲਓਗੇ ਉਹ ਤੁਹਾਡੀ ਸਹਾਇਤਾ ਕਰੂ, ਕਰਮ ਧਰਮ ਨਹੀਂ ਕਰਨੇ। ਬਾਕੀ ਰਿਹਾ ਕਰਮਾਂ ਧਰਮਾਂ ਦਾ ਫਲ, ਉਹ ਜ਼ਿੰਦਗੀ 'ਚ ਜ਼ਰੂਰ ਕਰਨੇ ਪੈਂਦੇ ਨੇ, ਕਿਉਂਕਿ ਉੱਥੇ ਜਦੋਂ ਜਾਂਦੇ ਆ ਨਾ ਤੋਸਾ ਨਹੀਂ ਹੁੰਦਾ ਕੋਈ ਚੀਜ਼ ਖਾਣ ਪੀਣ ਨੂੰ ਨਹੀਂ ਹੁੰਦੀ। ਇੱਕ ਵਾਰੀ ਤੁਹਾਡੇ ਬੀਜੀ ਗੁਰਦੁਆਰੇ ਜਾਂਦੇ ਹੁੰਦੇ, ਚੌਂਤੀ ਸੈਕਟਰ ਅਸੀਂ ਰਹਿੰਦੇ ਸੀ, ਉਹ ਇੱਕ ਬੀਬੀ ਪੋਟਲੀਆਂ ਬੰਨੀ ਜਾਇਆ ਕਰੇ। ਇਤਨੇ ਕਹਿੰਦੇ ਵੀ ਭੈਣ ਮੈਂ ਰੋਜ਼ ਦੇਖਦੀ ਹਾਂ ਤੂੰ ਮਹਾਰਾਜ ਕੋਲ ਜਾ ਕੇ ਪੋਟਲੀਆਂ ਖੋਲ੍ਹਣ ਲੱਗ ਜਾਂਦੀ ਹੈ। ਕਹਿੰਦੀ ਜੇ ਪੁੱਛਣਾ ਤਾਂ ਬਹਿ ਜਾ। ਉਹ ਬਹਿ ਗਏ ਪਾਰਕ ਵਿੱਚ। ਕਹਿੰਦੀ ਮੈਂ ਮਰ ਗਈ ਸੀ ਥੋੜ੍ਹੇ ਸਾਲ ਪਹਿਲਾਂ, ਮਰੀ ਜਿਸ ਵਕਤ ਮੈਂ ਮੈਨੂੰ ਲੈ ਕੇ ਜਾਣ ਲੱਗੇ, ਜਮਦੂਤ ਤਾਂ ਨਹੀਂ ਸੀਗੇ, ਜਮਦੂਤ ਹਰੇਕ ਨੂੰ ਨਹੀਂ ਆਉਂਦੇ ਹੁੰਦੇ, ਜਮਦੂਤ ਆਉਂਦੇ ਨੇ ਜਿਹੜੇ ਮਨਮੁਖ ਹੁੰਦੇ ਨੇ, ਬੇਮੁਖ ਹੁੰਦੇ ਨੇ। ਮਹਾਰਾਜ ਲਿਖਦੇ ਨੇ ਕਿ ਧਰਮ ਰਾਏ ਨੂੰ ਹੁਕਮ ਹੈ ਬਈ ਸੱਚਾ ਧਰਮ ਵਿਚਾਰ, ਦੂਜੇ ਭਾਏ ਦੁਸ਼ਟ ਆਤਮਾ ਇਹ ਤੇਰੀ ਸਰਕਾਰ। ਜਿਹੜੇ ਪਰਮੇਸ਼ਰ ਵਾਲੇ ਨੇ, ਗੁਰੂ ਨੂੰ ਮੰਨਣ ਵਾਲੇ ਆ, ਉਹਨਾਂ ਨੂੰ ਜਮਦੂਤ ਨਾ ਲੈਣ ਆਊ ਕਦੇ ਵੀ, ਗਾਈਡ ਆਉਣਗੇ।
ਕਹਿੰਦੀ ਮੈਂ ਗੁਰੂ ਨੂੰ ਮੰਨਦੀ ਸੀ, ਮੈਨੂੰ ਗਾਈਡ ਆਇਆ, ਮੈਨੂੰ ਪਿਆਸ ਲੱਗੀ। ਮੈਂ ਕਿਹਾ ਮੈਨੂੰ ਤਾਂ ਪਿਆਸ ਬਹੁਤ ਲੱਗੀ ਹੋਈ ਹੈ। ਕਹਿੰਦਾ ਪਾਣੀ ਹੀ ਪਾਣੀ ਆ ਗਿਆ ਬਰਤਨ ਦੇ ਬਰਤਨ। ਜਿਹੜੇ ਬਰਤਨ ਨੂੰ ਮੈਂ ਫੜਾਂ ਉਹ ਜਦ ਦੇਖਾਂ ਸੁੱਕ ਜੇ, ਜਿਹੜੇ ਨੂੰ ਫੜਾਂ ਸੁੱਕ ਜੇ। ਕਹਿੰਦੀ ਮੈਂ ਕਿਹਾ ਭਾਈ ਇਹ ਤਾਂ ਪਾਣੀ ਹੱਥ 'ਚ ਆ ਕੇ ਮੂੰਹ 'ਚ ਤਾਂ ਜਾਂਦਾ ਨਹੀਂ, ਸੁੱਕ ਜਾਂਦਾ। ਕਹਿੰਦੇ ਬੀਬੀ ਇੱਥੇ ਤਾਂ ਨਾ ਬੀਜਿਆ ਹੋਇਆ ਮਿਲਦਾ ਹੈ, ਜਿਹਾ ਬੀਜੇ ਸੋ ਲੁਣੈ, ਕਰਮਾ ਸੰਦੜਾ ਖੇਤ। ਵੀ ਤੈਂ ਪਾਣੀ ਪਿਲਾਇਆ ਹੀ ਨਹੀਂ ਕਿਸੇ ਪਿਆਸੇ ਨੂੰ, ਤੂੰ ਪਾਣੀ ਕਿੱਥੋਂ ਭਾਲਦੀ ਹੈ? ਤੇ ਜਿਹੜਾ ਬੀਜਦੀ ਹੈ ਉਹੀ ਮਿਲਣਾ ਹੈ। ਕਹਿੰਦੇ ਬੀਜਦਾ ਤਾਂ ਕਿੱਕਰ ਹੈ ਤੇ ਮੰਗਦਾ ਅੰਗੂਰ ਹੈ, ਇਹ ਤਾਂ ਕਦੇ ਹੋ ਹੀ ਨਹੀਂ ਸਕਦਾ। ਫਰੀਦਾ ਲੋੜੇ ਦਾਖ ਬਜੌਰੀਆਂ, ਕਿੱਕਰ ਬੀਜੇ ਜੱਟ। ਹੰਢੇ ਉੱਨ ਕਤਾਏ ਦਾ ਪੈਦਾ ਲੋੜੇ ਪਾਟੇ, ਤਾਂ ਬੀਜਿਆ ਹੋਇਆ ਹੀ ਮਿਲਦਾ। ਕਹਿੰਦੇ ਇਹ ਨਹੀਂ ਮਿਲਦਾ। ਫਿਰ ਕਹਿੰਦੇ ਮੈਂ ਤਾਂ ਬਹੁਤ ਦੁਖੀ ਹਾਂ। ਕਹਿੰਦੇ ਫਿਰ ਦੁਖੀ ਹੋਏਗੀ ਤਾਂ ਪੁੰਨ ਦਾਨ ਕਰਿਆ ਹੀ ਨਹੀਂ, ਪਾਣੀ ਦਾ ਵੀ ਨਹੀਂ ਦਾਨ ਕਰਿਆ। ਫਿਰ ਕਹਿੰਦੀ ਮੈਨੂੰ ਲੱਗੀ ਭੁੱਖ, ਉਹ ਥਾਲੇ ਥਾਲ ਆ ਕੇ ਜਿਹੜੇ ਥਾਲ ਨੂੰ ਮੈਂ ਹੱਥ ਪਾਵਾਂ ਕਹਿੰਦੀ ਐ ਉੱਚਾ ਹੋ ਜਾਏ। ਕਹਿੰਦੇ ਮੈਂ ਕਿਹਾ ਭਾਈ ਥਾਲ ਤਾਂ ਕੋਈ ਰੋਟੀ ਤਾਂ ਮੈਨੂੰ ਮਿਲ ਨਹੀਂ ਰਹੀ। ਕਹਿਣ ਲੱਗੇ ਬੀਬੀ ਤਾਂ ਬੀਜਿਆ ਹੀ ਨਹੀਂ ਹੈ, ਕਦੇ ਗੁਰੂ ਕੇ ਲੰਗਰ 'ਚ ਤਾਂ ਆਟਾ ਹੀ ਨਹੀਂ ਪਾਇਆ, ਕਿਸੇ ਭੁੱਖੇ ਨੂੰ ਤਾਂ ਕਦੇ ਰੋਟੀ ਖਿਲਾਈ ਨਹੀਂ ਹੈ। ਇੱਥੇ ਤਾਂ ਉੱਥੇ ਦੁਨੀਆ 'ਚ ਲੈਣਾ ਤਾਂ ਦਸ ਗੁਣਾ ਮਿਲਦਾ, ਇੱਥੇ ਸੱਤਰ ਗੁਣਾ ਮਿਲਦਾ। ਜੇ ਬ੍ਰਹਮ ਗਿਆਨੀ ਦੀ ਮਾਰਫਤ ਦਾਨ ਹੋ ਜਾਵੇ ਤਾਂ ਲੱਖਾਂ ਗੁਣਾ ਮਿਲਦਾ। ਇਹ ਤਾਂ ਬੀਜਿਆ ਹੀ ਨਹੀਂ, ਇੱਥੇ ਤਾਂ ਜਿਹਾ ਬੀਜੇ ਸੋ ਲੁਣੈ, ਕਰਮਾ ਸੰਦੜਾ ਖੇਤ। ਜਿਹੜਾ ਬੀਜੋਗੇ ਉਹ ਮਿਲਣਾ, ਦੂਆ ਨਹੀਂ ਮਿਲ ਸਕਦਾ। ਕਹਿੰਦੇ ਫਿਰ ਮੈਨੂੰ ਧਰਮਰਾਜ ਦੇ ਲੈ ਗਏ। ਰਸਤੇ ਦੀ ਹੋਰ ਵੀ ਗੱਲ ਕਥਾ ਸੀ, ਉਹ ਤਾਂ ਮੈਂ ਦੱਸਦਾ ਨਹੀਂ। ਉਹ ਮੈਨੂੰ ਇੱਕ ਹੋਰ ਬੀਬੀ ਨੇ ਦੱਸੀ, ਸਰਜੀਤ ਕੌਰ ਸੀ ਉਹਦਾ ਨਾਂ। ਉਹ ਸਤਸੰਗ 'ਚ ਆਉਂਦੀ ਹੁੰਦੀ, ਉਹ ਜਿੱਥੇ ਵੀ ਮੇਰਾ ਸਤਸੰਗ ਹੋਣਾ ਉੱਥੇ ਪਹੁੰਚਣਾ। ਮੈਂ ਕਿਹਾ ਵੀ ਤੂੰ ਬੜੀ ਹੱਠ ਧਾਰਿਆ, ਯੂਪੀ ਦੀ ਗੱਲ ਹੈ। ਕਹਿੰਦੀ ਮੈਨੂੰ ਆਖੇ ਵੀਰ ਜੀ ਮੈਂ ਦੱਸਾਂ ਮੈਂ ਕਿਉਂ ਆਉਂਦੀ ਹਾਂ ਸਤਸੰਗ 'ਚ। ਕਹਿਣ ਲੱਗੀ ਮੈਂ ਮਰ ਗਈ ਸੀ, ਮਰੀ ਹੋਈ ਰਿਸ਼ਤੇਦਾਰ ਇਕੱਠੇ ਹੋ ਗਏ ਤੇ ਮੈਨੂੰ ਲੈ ਕੇ ਜਾ ਰਹੇ ਸੀ, ਇੱਕ ਨਦੀ ਦੇ ਕੰਢੇ ਖੜ੍ਹੇ ਕਰਤਾ। ਕਹਿੰਦੇ ਮੈਂ ਕਿਹਾ ਇਹ ਕੀ ਹੈ? ਕਹਿੰਦੇ ਬੇਤਰਨੀ ਨਦੀ ਹੈ, ਇਹਨੂੰ ਤਰ ਨਹੀਂ ਸਕਦਾ ਕੋਈ। ਹੁਣ ਕਿਵੇਂ ਹੋਵੇ? ਕਹਿੰਦੇ ਪਾਰ ਲੰਘਣਾ, ਉਹ ਪੁਲ ਹੈ। ਕਹਿੰਦੀ ਉਹ ਪੁਲ ਜਿਹੜਾ ਸੀ ਉਹਦੇ ਤੇ ਜਿਹੜਾ ਚੜ੍ਹੇ ਦੋ ਟੁਕੜੇ ਹੋ ਜਾਣ ਤੇ ਫੇਰ ਮੁੜ ਕੇ ਜੁੜ ਜੇ, ਫੇਰ ਚੜ੍ਹੇ ਫੇਰ ਹੋ ਜਾਣ। ਉਹ ਥੱਲੇ ਜਾਨਵਰ ਸੀ, ਉਹ ਪੇਟ 'ਚ ਲੰਘਾ ਦੇਣ, ਫੇਰ ਉਗਲ ਦੇਣ। ਕਹਿੰਦੀ ਮੈਂ ਬਹੁਤ ਡਰ ਗਈ, ਬਹੁਤ ਡਰ ਗਈ ਵੀ ਹੁਣ ਇਹ ਨਦੀ ਕਿਵੇਂ ਪਾਰ ਕਰੂੰ। ਮਹਾਰਾਜ ਕਹਿੰਦੇ ਪੁਰਸਲਾਦ ਕਾ ਪੰਥ ਤਹੇਲਾ।
ਨਾ ਕੋਈ ਸਾਥੀ ਸੰਗ ਅਕੇਲਾ, ਸਾਥੀ ਵੀ ਉੱਥੇ ਕੋਈ ਨਹੀਂ ਜਿਹੜਾ ਸਲਾਹ ਦੇ ਦੇਵੇ। ਕਹਿੰਦੀ ਇੰਨੇ ਨੂੰ ਮੈਂ ਕੀ ਦੇਖਿਆ, ਇੱਕ ਬੀਬੀ ਮੇਰੇ ਵਰਗੀ ਹੋਈ, ਚਿੱਟੇ ਕੱਪੜੇ ਪਾਏ ਹੋਏ, ਸ਼ਿਕਰਾ ਲੈ ਕੇ ਆ ਗਈ, ਨਿੱਕਰ ਨਿੱਕੀ ਜਿਹੀ ਜਿਹੜੀ ਕਿਸ਼ਤੀ ਹੁੰਦੀ ਹੈ ਜਿਹਦੇ ਦੋਏ ਬੈਠਣ। ਕਹਿੰਦੀ ਮੈਨੂੰ ਕਹਿੰਦੀ ਭੈਣ ਪਰੇਸ਼ਾਨ ਨਾ ਹੋ ਰਿਹਾ, ਕਿਸ਼ਤੀ 'ਚ ਬੈਠ। ਕਹਿੰਦਾ ਮੈਂ ਕਿਸ਼ਤੀ 'ਚ ਬੈਠ ਗਈ, ਮੈਨੂੰ ਪਾਰ ਲੰਘਾਤਾ। ਕਹਿੰਦੀ ਮੈਂ ਉਹਦੇ ਪੈਰੀਂ ਹੱਥ ਲਾਵਾਂ, ਕਦੇ ਕੁਛ ਕਰਾਂ ਵੀ ਤੇਰੇ ਤੇਰਾ ਮੈਂ ਅਹਿਸਾਨ ਨਹੀਂ ਭੁੱਲ ਸਕਦੀ, ਮੈਨੂੰ ਤੂੰ ਦੱਸਦਾ ਸਹੀ ਤੂੰ ਕੌਣ ਆ ਗਈ, ਕਿੱਥੋਂ ਆ ਗਈ। ਕਹਿਣ ਲੱਗੀ ਮੈਂ ਤੇਰਾ ਪੁੰਨ ਆ, ਤੇਰੇ ਯਾਦ ਹੈ ਤੈਂ ਪੁੰਨ ਕਰਿਆ ਸੀ? ਕਹਿੰਦੀ ਨਾ ਮੇਰੇ ਤੇ ਯਾਦ ਨਹੀਂ। ਕਹਿੰਦੀ ਤੇਰੀ ਬੇਰੀ ਉੱਤੇ ਚਿੜੀ ਫਸ ਗਈ ਸੀ, ਉਹ ਬੱਚਿਆਂ ਨੇ ਉਹਦੀ ਲੱਤ ਦੇ ਵਿੱਚ ਪੱਕਾ ਧਾਗਾ ਬੰਨ੍ਹਤਾ, ਉੜ ਕੇ ਫਸ ਗਈ, ਉਹ ਧਾਗਾ ਉਲਝ ਗਿਆ ਤੇ ਤਿੰਨ ਦਿਨ ਹੋ ਗਏ ਸੀ। ਤਿੰਨ ਦਿਨਾਂ ਤੇ ਉਹ ਚੀਂ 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 ਕਰਦੀ ਸੀ, ਤੂੰ ਦਿੰਦੀ ਸੀ ਝਾੜੂ। ਤੈਂ ਕਿਹਾ ਵੀ ਆਹ ਆਵਾਜ਼ ਨਹੀਂ ਬੰਦ ਹੁੰਦੀ। ਜਦ ਉੱਤੇ ਦੇਖਿਆ ਤਾਂ ਚਿੜੀ ਬੇਬਸ ਬੈਠੀ ਹੈ। ਕਹਿੰਦੀ ਤੈਂ ਲਿਆਂਦਾ ਸਟੂਲ, ਕੈਂਚੀ ਲਿਆਂਦੀ, ਉਹਦੇ ਨਾਲ ਤਾਂ ਉਹ ਧਾਗਾ ਕੱਟਤਾ, ਉਹ ਉੜ ਗਈ, ਉਹ ਤੇਰਾ ਪੁੰਨ ਬਣ ਗਿਆ। ਪੁੰਨ ਕਿੱਡਾ ਹੁੰਦਾ ਮਹਾਰਾਜ? ਕਹਿੰਦੇ ਅੱਠ ਸੱਠ ਤੀਰਥ ਸਗਲ ਪੁੰਨ ਜੀ ਦਇਆ ਪਰਵਾਨ। ਅਠਾਹਠ ਤੀਰਥਾਂ ਦਾ ਤੀਰਥਾਂ ਦਾ ਜਿਹਾ ਜਿਹਾ ਇਸ਼ਨਾਨ ਕਰ ਲਿਆ, ਜਿਹਾ ਜਿਹਾ ਜੀਵ ਉੱਤੇ ਦਇਆ ਕਰ ਦਿੱਤੀ। ਅਸੀਂ ਤਾਂ ਜੀਵ ਮਾਰ ਮਾਰ ਖਾਈ ਜਾਂਦੇ ਹਾਂ, ਲੇਖੇ ਕਿੱਥੋਂ ਦੇਵਾਂਗੇ, ਬਹੁਤ ਔਖਾ ਹੋ ਜੂ। ਕਹਿੰਦੇ ਉਹ ਮੈਨੂੰ ਜਿਸ ਵਕਤ ਲੈ ਗਏ, ਕਹਿੰਦੇ ਉਹ ਧਰਮਰਾਜ ਕਹਿੰਦਾ ਇਹ ਤਾਂ ਲਿਆਉਣੀ ਨਹੀਂ ਸੀ, ਇਹਨਾਂ ਦੇ ਪੜੋਸਣ ਲਿਆਉਣੀ ਸੀ, ਗਲਤ ਲਿਆਂਦੀ ਤੁਸੀਂ। ਕਹਿੰਦੀ ਮੈਂ ਤਾਂ ਛੇਤੀ ਕੇ ਸਰੀਰ 'ਚ ਪਾ ਕੇ ਰੋਣਾ ਧੋਣਾ ਸਾਡੇ ਘਰ ਤਾਂ ਹੋ ਗਿਆ ਬੰਦ। ਸਾਡੇ ਬੰਨੇ ਨਾਲ ਜਿਹੜਾ ਫਾਰਮ ਸੀ ਉਹਦਾ ਨਾਮ ਵੀ ਸਰਜੀਤ ਕੌਰ ਸੀ। ਕਹਿੰਦੀ ਉੱਥੇ ਤਾਂ ਆਪ ਇੰਨੇ ਪਿੱਟ ਗਿਆ, ਮਰ ਗਈ ਮਰ ਗਈ, ਅਚਾਨਕ ਹੀ ਮਰ ਗਈ। ਕਹਿੰਦੀ ਉਸ ਵੇਲੇ ਤੋਂ ਮੈਂ ਨੇਮ ਕਰ ਲਿਆ ਵੀ ਕੁਛ ਹੋ ਜਾਏ ਸਤਸੰਗ ਨਹੀਂ ਛੱਡਣਾ, ਕਿਉਂਕਿ ਸਤਸੰਗ ਦਾ ਫਲ ਬਹੁਤ ਹੀ ਜ਼ਿਆਦਾ ਕੁਦਰਤ ਨਾਲ ਹੋ ਗਿਆ, ਇਸ ਕਰਕੇ ਇਹ ਭਾਗਾਂ ਤੇ ਬਗੈਰ ਨਹੀਂ ਹੁੰਦਾ। ਉਹ ਬੀਬੀ ਜਿਹੜੀ ਚੰਡੀਗੜ੍ਹ ਵਾਲੀ ਸੀ, ਉਹ ਕਹਿੰਦੀ ਜਿਸ ਵਕਤ ਮੈਂ ਉੱਥੇ ਗਈ, ਕਹਿੰਦੀ ਮੇਰੇ ਨਾਲ ਇਹ ਹੋਇਆ ਕਿ ਉਹ ਕਹਿਣ ਲੱਗੇ ਇਹ ਤਾਂ ਗਲਤ ਲਿਆਂਦੀ ਤੁਸੀਂ, ਇਹ ਘਰ ਦੇ ਪਿਛਲੇ ਪਾਸੇ ਵਾਲੀ ਲਿਆਉਣੀ ਸੀ। ਕਹਿੰਦੀ ਮੈਨੂੰ ਤਾਂ ਛੱਡ ਕੇ ਉਹਨੂੰ ਲੈ ਗਏ। ਕਹਿੰਦੀ ਹੁਣ ਮੈਂ ਅੱਖਾਂ ਨਾਲ ਦੇਖ ਕੇ ਆਈ ਹਾਂ। ਮੈਂ ਕਿਹਾ ਵੀ ਹੁਣ ਉੱਥੇ ਤਾਂ ਬੀਜਿਆ ਹੀ ਮਿਲਣਾ। ਕਹਿੰਦੀ ਮੈਂ ਹੁਣ ਲੰਗਰ ਵਿੱਚ ਆਟਾ ਵੀ ਪਾਉਂਦੀ ਹਾਂ, ਨਮਕ ਵੀ ਪਾਉਂਦੀ ਹਾਂ, ਮਿਰਚ ਵੀ ਪਾਉਂਦੀ ਹਾਂ, ਦਾਲ ਵੀ ਪਾਉਂਦੀ ਹਾਂ, ਵੀ ਰੁੱਖੀਆਂ ਰੋਟੀਆਂ ਨਾ ਮਿਲ ਜਾਣ ਕਿਤੇ ਉੱਥੇ।
ਹੁਣ ਮਹਾਰਾਜ ਜੀ ਹੋਰ ਗੱਲ ਕਹਿੰਦੇ ਨੇ, ਕਹਿੰਦੇ ਇਹ ਤਾਂ ਹੈਗੀਆਂ ਛੋਟੀ ਛੋਟੀਆਂ ਚੀਜ਼ਾਂ, ਤੁਸੀਂ ਨਾਮ ਬੀਜੋ, ਨਾਮ ਦੀ ਖੇਤੀ ਉਗਾਓ। ਨਾਮ ਦਾ ਮੁੱਲ ਜਿਹੜਾ ਸਾਈਂ ਨਾਮ ਅਮੋਲ ਕੀਮਤ ਨਾ ਕੋਈ ਜਾਣਦਾ, ਕੋਈ ਸੰਸਾਰ 'ਚ ਨਹੀਂ ਪੈਦਾ ਹੋਇਆ ਜਿਹੜਾ ਨਾਮ ਦੀ ਕੀਮਤ ਜਾਣੇ। ਜੇ ਨਾਮ ਕੋਲ ਹੈ ਨਾ ਤੁਹਾਡੇ, ਆਖਰੀ ਟਾਈਮ ਆ ਗਿਆ, ਸਰੀਰ ਛੁੱਟ ਰਿਹਾ ਤੇ ਤੁਹਾਡੇ ਧਿਆਨ ਵਿੱਚ ਆ ਗਿਆ ਵਾਹਿਗੁਰੂ, ਪਰ ਉਹ ਆਉਂਦਾ ਨਹੀਂ ਹੁੰਦਾ। ਅੱਖ ਮੂੰਹ ਨਾਲ ਤਾਂ ਕਹਿੰਦਾ ਕਿ ਵਾਹਿਗੁਰੂ, ਧਿਆਨ 'ਚ ਨਹੀਂ ਆਉਂਦਾ। ਕਿਉਂ ਵਾਹਿਗੁਰੂ ਨੂੰ ਜਿਉਂਦੇ ਜਿਉਂਦੇ ਤਾਂ ਪਛਾਣਿਆ ਨਹੀਂ, ਜਦ ਕੀ ਪਛਾਣ ਆਊਗੀ। ਕਹਿੰਦੇ ਜੇ ਉਹ ਇੱਕ ਵਾਰੀ ਵੀ ਕਹਿ ਦਿੱਤਾ ਹੈ, ਇੱਕ ਚਿੱਤ ਜੇ ਇੱਕ ਛਿਨ ਧਿਆਇਓ, ਕਾਲ ਫਾਸ ਕੇ ਬੀਚ ਨਾ ਆਇਓ। ਸੋ ਐਡੀ ਬੜੀ ਚੀਜ਼ ਨਾਮ ਦਾ ਜੇ ਧਨ ਖੱਟ ਲਵੋ, ਇਹ ਨਾ ਮੁੱਕਦਾ ਹੈ, ਨਾ ਇਹ ਜਮਦੂਤ ਖੋਹ ਸਕਦਾ ਹੈ, ਇਹ ਨਾਲ ਜਾਂਦਾ ਆਦਮੀ ਦੇ ਤੋਂ ਦਰਗਾਹ ਤੇ ਇਹਦੀ ਕਲਿਆਣ ਹੋ ਜਾਂਦੀ ਹੈ। ਇਸ ਕਰਕੇ ਗੁਰੂ ਮਹਾਰਾਜ ਕਹਿੰਦੇ ਨੇ, ਅਬ ਕਲੂ ਆਇਓ ਰੇ ਆਇਓ, ਇੱਕ ਨਾਮ ਬੋਵੋ ਬੋਵੋ, ਆਨ ਰੁੱਤ ਨਾਹੀ ਨਾਹੀ, ਮਤ ਭਰਮ ਭੂਲੋ ਭੂਲੋ। ਤੇ ਜੇ ਨਾਮ ਨਹੀਂ ਜਪਦਾ, ਉਹਨੂੰ ਮਹਾਰਾਜ ਕਹਿੰਦੇ ਵੀ ਜਿਹਨੇ ਐਸਾ ਹਰ ਨਾਮ ਨਾ ਚੇਤਿਓ, ਜਿਹੜਾ ਇੱਕ ਵਾਰੀ ਕਹੇ ਤੇ ਛੁਡਾ ਦੇਵੇ, ਜਿਹਨੇ ਇਹੋ ਜਿਹਾ ਨਾਮ ਨਹੀਂ ਚੇਤਿਆ ਆਪਣੀ ਜ਼ਿੰਦਗੀ ਦੇ, ਸੇ ਕਾਹੇ ਜਗ ਆਏ ਰਾਮ ਰਾਜੇ, ਉਹ ਸੰਸਾਰ 'ਚ ਕੀ ਕਰਨ ਵਾਸਤੇ ਆਏ ਨੇ? ਇਹ ਮਾਨਸ ਜਨਮ ਦੁਰਲੱਭ ਹੈ ਤੇ ਇਹ ਤਾਂ ਮਾਨਸ ਜਨਮ ਦੁਰਲੱਭ ਹੈ ਤੇ ਨਾਮ ਤੋਂ ਬਿਨਾਂ ਬਿਰਥਾ ਚਲਿਆ ਜਾਂਦਾ। ਹੁਣ ਬੱਤੇ ਹਰ ਨਾਮ ਨਾ ਬੀਜਿਓ ਕਿ ਭੁੱਖਾ ਕਿਆ ਖਾਏ। ਹੁਣ ਬੱਤ ਲੱਗੀ ਹੋਈ ਹੈ, ਮਨੁੱਖ ਬਣੇ ਹੋਏ ਆ, ਅਸੀਂ ਨਾਮ ਦੀ ਖੇਤੀ ਕਰ ਸਕਦੇ ਹਾਂ। ਤੇ ਫੇਰ ਕਹਿੰਦੇ ਜੇ ਨਾ ਬੀਜਿਆ ਭੁੱਖਾ ਕੀ ਖਾਏਗਾ, ਤਰਸੇਗਾ, ਉੱਥੇ ਦੁਖੀ ਹੋਏਗਾ। ਸੋ ਸਾਰੀ ਮੈਂ ਜੋ ਵਿਚਾਰ ਕਰੀ ਹੈ, ਮਨਮੁਖਾਂ ਨੂੰ ਫੇਰ ਜਨਮ ਹੈ, ਨਾਨਕ ਘਰ ਪਾਏ। ਮਨਮੁਖਾਂ ਨੂੰ ਫੇਰ ਸੰਸਾਰ ਤੇ ਆਉਣਾ ਪੈਂਦਾ। ਮਨਮੁਖਾਂ ਨੂੰ ਮਿਲਦਾ ਕੀ ਹੈ? ਮਨਮੁਖ ਦੁੱਖ ਕਾ ਖੇਤ ਹੈ, ਦੁੱਖ ਬੀਜੇ ਦੁੱਖ ਖਾਏ, ਦੁੱਖ ਵਿੱਚ ਜੰਮੇ ਦੁੱਖ ਮਰੇ, ਹਉਮੈ ਕਰਤ ਬਿਹਾਏ। ਸੋ ਇਸ ਕਰਕੇ ਨਾਮ ਦਾ ਬੀਜਣ ਦੀ ਰੁੱਤ ਆਈ ਹੋਈ ਹੈ ਭਾਈ। ਸੰਤ ਹੋਕਾ ਦਿੰਦੇ ਫਿਰਦੇ ਨੇ ਬਈ ਕਲਯੁਗ ਆ ਗਿਆ, ਨਾਮ ਬੀਜ ਲਓ। ਜਿਹੜਾ ਨਾ ਹੋਕਾ ਸਮਝੇ, ਦੱਸੋ ਉਹਦਾ ਕੀ ਹੋ ਗਿਆ? ਉਹਦਾ ਬੋਲੇ ਕੰਨ ਕਰ ਲਏ ਉਹਨੇ। ਫਰੀਦਾ ਕੂਕ ਕਹਿੰਦੇ ਆ, ਚਾ ਕਹਿੰਦੇ ਆ, ਮਤੀ ਦਿੰਦੇ ਆ ਨਿਤ। ਸਾਰੇ ਵੇਦ ਸ਼ਾਸਤਰ, ਸਿਮਰਤੀਆਂ, ਪੁਰਾਨ, ਕੁਰਾਨ, ਤੌਰੇਤ, ਇੰਜੀਲ, ਜ਼ਬੂਰ, ਗੁਰੂ ਗ੍ਰੰਥ ਸਾਹਿਬ, ਮਹਾਤਮਾ ਹੋ ਹਾਕਾਂ ਮਾਰ ਮਾਰ ਕੇ ਕਹਿੰਦੇ ਨੇ ਵੀ ਨਾਮ ਦੀ ਖੇਤੀ ਬੀਜ ਲਓ।
ਕਹਿੰਦੇ ਜੋ ਸ਼ੈਤਾਨ ਬੁਝਾਇਆ ਸੇ ਕਿਤ ਫੇਰੇ ਚਿੱਤ, ਜਿਹਦੇ ਅੰਦਰ ਕਲਯੁਗ ਬੈਠ ਗਿਆ ਉਹਦਾ ਚਿੱਤ ਨਹੀਂ ਫਿਰਦਾ, ਜਪਦਾ ਹੀ ਨਹੀਂ। ਇੱਕ ਦਿਨ ਜਪ ਲੂਗਾ, ਫੇਰ ਨਹੀਂ ਜਪਦਾ। ਸੋ ਮੈਂ ਅਸੀਂ ਵੀ ਆਹ ਹੋਕਾ ਦਿੰਦੇ ਫਿਰਦੇ ਹਾਂ, ਅਸੀਂ ਕਹਿੰਦੇ ਫਿਰਦੇ ਹਾਂ ਵੀ ਤੁਸੀਂ ਨਾਮ ਦੀਆਂ ਸੁਸਾਇਟੀਆਂ ਬਣਾ ਲਓ, ਚਾਹੇ ਗੁਰਦੁਆਰੇ ਨੇ, ਚਾਹੇ ਮੰਦਰ ਨੇ, ਚਾਹੇ ਮਸੀਤਾਂ ਨੇ। ਉਹ ਉਹਨਾਂ ਲੋਕਾਂ ਦੇ ਹੱਥ 'ਚ ਆ ਗਏ ਜਿਹਨਾਂ ਨੂੰ ਨਾਮ ਦੀ ਮਹਿਮਾ ਦਾ ਪਤਾ ਨਹੀਂ ਹੈ। ਲੜਦੇ ਨੇ, ਭਿੜਦੇ ਨੇ, ਇਲੈਕਸ਼ਨਾਂ ਕਰਦੇ ਨੇ, ਉਹ ਨਾਮ ਦੇ ਨਾਮ ਨਹੀਂ ਬੀਜ ਸਕਦੇ। ਜੇ ਉਹ ਨਹੀਂ ਖੇਤ ਖਾਲੀ ਹੁੰਦਾ, ਤੁਸੀਂ ਆਪ ਬੀਜ ਲਓ। ਕਿਸੇ ਦੇ ਘਰ ਇਕੱਠੇ ਹੋ ਜਾਇਆ ਕਰੋ, ਦੇਖ ਲਓ ਸੋਹਣਾ ਘਰ। ਅੰਮ੍ਰਿਤ ਵੇਲੇ ਉੱਠੋ, ਉੱਠ ਕੇ ਇਸ਼ਨਾਨ ਕਰੋ, ਇਸ਼ਨਾਨ ਕਰਕੇ ਉੱਥੇ ਆ ਕੇ ਬੈਠ ਕੇ ਸਿਮਰਨ ਕਰੋ। ਇਹ ਸਮਝੋ ਵੀ ਅਸੀਂ ਹੁਣ ਧਨ ਜੋੜ ਰਹੇ ਹਾਂ ਦਰਗਾਹ ਦਾ। ਉਚਾਟ ਨਾ ਹੋਇਓ, ਉਚਾਟ ਜਦ ਹੋਵੋਗੇ ਜਿਸ ਵਕਤ ਕੋਈ ਪਾਪ ਹੋ ਜਾਏਗਾ। ਪਾਪ ਛੋਟੇ ਤੇ ਛੋਟਾ ਵੀ ਨਾਮ ਨਾਲੋਂ ਤੋੜ ਦਿੰਦਾ। ਜੇ ਐਂ ਵੀ ਆ ਗਿਆ ਨਾ ਵੀ ਮੈਂ ਦਾਨ ਕਰਿਆ, ਤਾਂ ਨਾਮ ਟੁੱਟ ਜਾਏਗਾ। ਇੱਕ ਖਾਣਾ ਪੀਣਾ ਨਾਮ ਤੋੜਦਾ। ਸ਼ੁੱਧ ਜਿਹੜੀ ਕਿਰਤ ਕਮਾਈ ਵਾਲਾ ਉਹਦਾ ਅੰਨ ਮੂੰਹ ਚ ਪਾਇਓ, ਦੂਜਾ ਨਹੀਂ ਪਾਉਣਾ ਚਾਹੀਦਾ। ਕਿਉਂਕਿ ਜਾਂ ਕੀ ਰਹਿਤ ਨਾ ਜਾਣੀਏ, ਗੁਰਬਾਣੀ ਨਹੀਂ ਰੀਤ, ਤਿਸ ਦੇ ਹੱਥੋਂ ਖਾਧਿਆਂ ਬਿਸਰੇ ਹਰ ਕੀ ਪ੍ਰੀਤ। ਉਹ ਪ੍ਰੀਤ ਮਾੜਾ ਅੰਨ ਜਿਹੜਾ ਪਰਮੇਸ਼ਰ ਦਾ ਨਾਮ ਨਹੀਂ ਜਪਣ ਦਿੰਦਾ। ਦੂਸਰਾ ਅਪਮਾਨ ਕਰ ਲਿਆ, ਕਿਸੇ ਨਿੰਦਿਆ ਕਰ ਬੈਠਿਆ ਤਾਂ ਸਾਰਾ ਹੀ ਗਿਆ ਆ, ਕਰੇ ਨਿੰਦ ਸਭ ਬਿਰਥਾ ਜਾਏ। ਇਸ ਕਰਕੇ ਜਿਵੇਂ ਖੇਤੀ ਬੀਜੀ ਦੀ ਹੈ ਨਾ, ਕਮਾਈ ਕਰੀ ਦੇ ਗੁਰਮੁਖਾਂ ਵਾਂਗ ਇਕੱਠੇ ਹੋਵੋ ਸਵੇਰੇ।